2020 ਜਦੋਂ ਤੋਂ ਫਿਨਫਲੂਐਂਸਰਸ ਫੇਮਸ ਹੋਏ ਨਾ, ਉਸ ਟਾਈਮ ਤੇ finance ਈਕੋਸਿਸਟਮ ਦੇ ਵਿੱਚ ਬੜਾ ਨੋਇਸ ਵੱਧ ਗਿਆ ਤੇ ਸੱਚ ਦੱਸਾਂ ਤਾਂ ਕਿਤੇ ਨਾ ਕਿਤੇ ਅਸੀਂ ਵੀ ਉਸੇ ਨੋਇਸ ਦੇ ਹਿੱਸਾ ਹਾਂ। ਲੋਕ ਕਿਤੋਂ ਵੀ ਸੁਣ ਸੁਣਾ ਕੇ ਕੋਈ ਵੀ ਅਨਾਪ ਸ਼ਨਾਪ ਟਿਪਸ ਦੇ ਰਹੇ ਆ। ਕੋਈ ਕਹਿ ਰਿਹਾ ਵੀ ਆਹ ਵਾਲੀ ਮੀਮ ਕੋਇਨ ਦੇ ਵਿੱਚ ਇਨਵੈਸਟ ਕਰ ਦਿਓ, ਪੈਸਾ 10 ਗੁਣਾ ਹੋ ਜਾਏਗਾ। ਸ਼ਾਪਿੰਗ ਕਰਨੀ ਹੈ, ਬਾਏ ਨਾਓ ਪੇ ਲੇਟਰ ਕਰ ਲਓ। ਉਸ ਤੋਂ ਬਾਅਦ FD 'ਚ ਜੇਕਰ ਜ਼ਿਆਦਾ ਰਿਟਰਨ ਚਾਹੀਦੇ ਤਾਂ P2P lending ਦੇ ਵਿੱਚ ਇਨਵੈਸਟ ਕਰ ਦਿਓ, ਮਤਲਬ ਵਗੈਰਾ ਵਗੈਰਾ ਕੁਝ ਵੀ ਦੱਸਿਆ ਜਾ ਰਿਹਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੇਰਾ ਇੰਟੈਂਟ ਇਹੀ ਰਹੇਗਾ ਕਿ ਉਹ ਸਾਰੇ ਨੋਇਸ ਕੱਟ ਕਰਕੇ ਤੁਹਾਨੂੰ ਸਿੰਪਲ, ਪਲੇਨ ਤੇ ਸੌਖੇ ਸ਼ਬਦਾਂ ਦੇ ਵਿੱਚ ਕੋਈ 6-7 ਚੀਜ਼ਾਂ ਇਦਾਂ ਦੀਆਂ ਦੱਸਦਾ ਜਿਹਦੇ ਨਾਲ ਤੁਹਾਡੀ ਫਾਈਨੈਂਸ਼ੀਅਲ ਜਰਨੀ ਜਾਂ financial planning 90% ਤੱਕ ਸੌਖੀ ਹੋ ਜਾਏਗੀ। ਇਹ ਵੀਡੀਓ ਤੁਹਾਨੂੰ ਉਹਨਾਂ 1% ਕੈਟਾਗਰੀ ਦੇ ਵਿੱਚ ਲਿਆ ਕੇ ਖੜਾ ਕਰ ਦੇਗਾ ਜਿਹੜੇ ਫਾਈਨੈਂਸ਼ੀਅਲੀ ਸਿਕਿਉਰ ਨੇ ਤੇ ਸਟ੍ਰੈਸ ਫ੍ਰੀ ਰਹਿੰਦੇ ਨੇ। ਹੁਣ ਆਈ ਨੋ ਕਿ ਇਹ 8-10 ਮਿੰਟਾਂ ਦੇ ਵਿੱਚ ਨਾ ਤੁਹਾਡੀ ਪੂਰੀ ਲਾਈਫ ਦੀ financial planning ਨਹੀਂ ਕੀਤੀ ਜਾ ਸਕਦੀ, ਬਟ ਇਸ ਵੀਡੀਓ ਦੇ ਵਿੱਚ ਆਪਾਂ ਥੋੜਾ ਜਿਹਾ ਹਾਈ ਲੈਵਲ ਗੱਲਾਂ ਕਰਾਂਗੇ। ਪਰ ਇਸ ਵੀਡੀਓ ਦੇ ਵਿੱਚ ਆਪਾਂ ਥੋੜੇ ਜਿਹਾ ਹਾਈ ਲੈਵਲ ਤੇ ਗੱਲ ਕਰਾਂਗੇ। ਜੇਕਰ ਤੁਸੀਂ ਇਹ 6 ਸਟੈਪ ਫੋਲੋ ਕਰ ਲਏ ਤਾਂ ਆਮ ਸ਼ੋਰ ਕਿ ਤੁਸੀਂ 90% ਲੋਕਾਂ ਨਾਲੋਂ ਆਪਣੀ financial planning ਦੇ ਵਿੱਚ ਅੱਗੇ ਨਿਕਲ ਜਾਓਗੇ। ਤੇ ਜੇਕਰ ਤੁਸੀਂ 99% ਲੋਕਾਂ ਤੋਂ ਅੱਗੇ ਨਿਕਲਣਾ ਚਾਹੁੰਦੇ ਹੋ, ਮਤਲਬ ਕਿ ਟੌਪ ਦੇ 1% ਚ ਆਉਣਾ ਚਾਹੁੰਦੇ ਹੋ, ਤਾਂ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਟੌਪਿਕ ਹੈ, ਹਰ ਇੱਕ ਟੌਪਿਕ ਤੇ ਅਸੀਂ ਡਿਟੇਲ 'ਚ ਵੀਡੀਓ ਬਣਾਈ ਹੋਈ ਹੈ, ਤੁਸੀਂ ਜਾ ਕੇ ਉਹ ਡਿਟੇਲਡ ਵੀਡੀਓ ਵੀ ਚੈੱਕ ਕਰ ਸਕਦੇ ਹੋ। ਸੋ ਸਟੈਪ 1 ਹੈ ਦਾ ਫਾਊਂਡੇਸ਼ਨ, ਐਮਰਜੈਂਸੀ ਫੰਡ। ਹੁਣ ਜਦੋਂ ਤੁਸੀਂ ਕਮਾਉਣਾ ਸ਼ੁਰੂ ਕਰ ਦਿੰਦੇ ਹੋ, ਆਪਣੇ ਸ਼ੌਂਕ ਪੂਰੇ ਕਰਨ ਤੋਂ ਬਾਅਦ ਥੋੜ੍ਹਾ ਥੋੜ੍ਹਾ ਪੈਸਾ ਬਚਣਾ ਸ਼ੁਰੂ ਹੋ ਜਾਂਦਾ ਹੈ। ਫਿਰ ਅਸੀਂ ਸੋਚਦੇ ਹਾਂ ਵੀ ਹੁਣ ਇਹਨੂੰ ਇਨਵੈਸਟ ਕਿੱਥੇ ਕਰੀਏ, ਬਟ ਇਨਵੈਸਟਿੰਗ ਤੋਂ ਵੀ ਬਹੁਤ ਪਹਿਲਾਂ ਇੱਕ ਸਟੈਪ ਆਉਂਦਾ ਹੈ, ਐਮਰਜੈਂਸੀ ਫੰਡ। ਹੁਣ ਜਦੋਂ ਤੱਕ ਤੁਸੀਂ ਇਸ ਚੀਜ਼ ਲਈ ਪਲੈਨਿੰਗ ਨਹੀਂ ਕਰਦੇ ਨਾ, ਤੁਸੀਂ ਸਿਰਫ ਇੱਕ ਐਮਰਜੈਂਸੀ ਦੂਰ ਹੁੰਦੇ ਹੋ ਬੈਂਕਰਪਟ ਹੋਣ ਤੋਂ। ਲੇਟੈਸਟ ਰਿਪੋਰਟ ਦੇ ਅਕੋਰਡਿੰਗ 71% ਇੰਡੀਅਨ ਜਿਹੜੇ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ, ਉਹ ਆਪਣੇ ਹਸਪੀਟਲ ਦਾ ਖਰਚਾ ਆਪਣੀ ਜੇਬ ਚੋਂ ਕਰਦੇ ਨੇ। ਹੁਣ ਸੋਚੋ ਵੀ ਤੁਹਾਨੂੰ ਜਾਂ ਤੁਹਾਡੇ ਕਿਸੇ ਫੈਮਿਲੀ ਮੈਂਬਰ ਨੂੰ ਥੋੜ੍ਹਾ ਜਿਹਾ ਲੰਬਾ ਸਮਾਂ ਹਸਪੀਟਲ 'ਚ ਰਹਿਣਾ ਪੈ ਜਾਏ ਤਾਂ 70% ਲੋਕਾਂ ਦੀ ਜਿਹੜੀ ਪੂਰੀ ਦੀ ਪੂਰੀ ਸੇਵਿੰਗ ਨਾ ਇੱਕ ਝਟਕੇ ਦੇ ਵਿੱਚ ਚਲੀ ਜਾਂਦੀ ਹੈ। ਹੁਣ ਇਹ ਗੱਲ ਸਿਰਫ ਹਸਪੀਟਲਾਈਜੇਸ਼ਨ ਦੀ ਨਹੀਂ, ਹੋਰ ਵੀ ਕੋਈ ਐਮਰਜੈਂਸੀ ਹੋ ਸਕਦੀ ਹੈ। ਫੋਰ ਐਗਜ਼ਾਮਪਲ, ਜੌਬ ਤੋਂ ਫਾਇਰ ਹੋ ਜਾਣਾ ਜਾਂ ਫਿਰ ਕਾਰ ਦਾ ਰਿਪੇਅਰ ਕਰਵਾਉਣਾ ਜਾਂ ਘਰ 'ਚ ਕੋਈ ਅਨਐਕਸਪੈਕਟਡ ਰਿਪੇਅਰ ਦਾ ਆ ਜਾਣਾ, ਇਹ ਕੁਝ ਵੀ ਹੋ ਸਕਦਾ। ਸੋ ਇਸੇ ਕਰਕੇ ਤੁਹਾਡਾ ਫਾਈਨੈਂਸ਼ੀਅਲ ਜਰਨੀ ਦਾ ਪਹਿਲਾ ਸਟੈਪ ਇਨਵੈਸਟਿੰਗ ਨਹੀਂ, ਬਲਕਿ ਆਪਣੇ ਲਈ ਸੇਫਟੀ ਨੈਟ ਬਿਲਡ ਕਰਨਾ ਹੋਣਾ ਚਾਹੀਦਾ, ਯਾਨੀ ਕਿ ਐਮਰਜੈਂਸੀ ਫੰਡ। ਹੁਣ ਗੱਲ ਇਹ ਆਉਂਦੀ ਹੈ ਵੀ ਐਮਰਜੈਂਸੀ ਫੰਡ ਕਿੰਨਾ ਹੋਣਾ ਚਾਹੀਦਾ। ਹੁਣ ਐਕਸਪਰਟਸ ਕਹਿੰਦੇ ਨੇ ਕਿ ਤੁਹਾਡਾ ਜਿਹੜਾ ਐਮਰਜੈਂਸੀ ਫੰਡ ਹੈ, ਉਹ ਤੁਹਾਡੇ 6 ਮਹੀਨੇ ਦੇ ਖਰਚੇ ਦੇ ਬਰਾਬਰ ਹੋਣਾ ਚਾਹੀਦਾ ਹੈ, ਬਟ ਮੈਨੂੰ ਲੱਗਦਾ ਹੈ ਵੀ ਇਹ ਕਾਫੀ ਮਿਸਲੀਡਿੰਗ ਆਨਸਰ ਹੈ। ਇਹ ਚੀਜ਼ ਸਾਰਿਆਂ ਤੇ ਲਾਗੂ ਨਹੀਂ ਹੁੰਦੀ। ਐਮਰਜੈਂਸੀ ਫੰਡ ਤੁਹਾਡਾ personal finance ਦਾ ਹਿੱਸਾ ਹੁੰਦਾ ਕਿਉਂਕਿ ਇਹ ਤੁਹਾਡਾ ਪਰਸਨਲ ਹੁੰਦਾ ਹੈ। ਸੋ ਇਹਦੀ ਰਿਕੁਆਇਰਮੈਂਟ ਵੀ ਤੁਹਾਡੀ ਜੋ ਪਰਸਨਲ ਤੁਹਾਡੇ ਹਾਲਾਤ ਨੇ ਉਹਦੇ ਅਕੋਰਡਿੰਗ ਹੋਣਾ ਚਾਹੀਦਾ ਹੈ। ਮੇਰੇ ਲਈ 12 ਮਹੀਨੇ ਦਾ ਜਿਹੜਾ ਖਰਚਾ ਹੈ, ਉਹਦੇ ਅਕੋਰਡਿੰਗ ਐਮਰਜੈਂਸੀ ਫੰਡ ਹੋਏਗਾ, ਤੁਹਾਡੇ ਲਈ ਹੋ ਸਕਦਾ 9 ਮਹੀਨੇ ਦਾ ਹੋਵੇ। ਸੋ ਇਹ ਅਮਾਉਂਟ ਇਦਾਂ ਦਾ ਹੋਣਾ ਚਾਹੀਦਾ ਜਿਹੜਾ ਤੁਹਾਨੂੰ ਤੇ ਤੁਹਾਡੀ ਫੈਮਿਲੀ ਨੂੰ ਪੀਸ ਆਫ ਮਾਈਂਡ ਦੇਵੇ। ਹੁਣ ਇਹਦੇ ਵਿੱਚ ਇੱਕ ਨੁਆਂਸ ਵੀ ਹੈ। ਮੰਨ ਲਓ ਤੁਹਾਡਾ ਜਿਹੜਾ ਖਰਚਾ ਹੈ ਮਹੀਨੇ ਦਾ ਉਹ 50,000 ਰੁਪਏ ਹੈ। ਹੁਣ ਇਹਦੇ ਵਿੱਚ ਤੁਹਾਡੇ ਰੈਸਟੋਰੈਂਟ ਦੇ ਬਿੱਲ, ਟ੍ਰਿਪਸ, ਹੋਰ ਸ਼ਾਪਿੰਗ ਹੋ ਗਿਆ, ਬਾਕੀ ਸਾਰੇ ਖਰਚੇ ਹੋਣਗੇ। ਬਟ ਇੱਕ ਵਾਰੀ ਸੋਚ ਕੇ ਦੇਖੋ, ਜੇ ਜੌਬ ਚਲੀ ਗਈ ਫਿਰ ਵੀ ਤੁਸੀਂ ਰੈਸਟੋਰੈਂਟ 'ਚ ਜਾਓਗੇ, ਫਿਰ ਵੀ ਤੁਸੀਂ ਟ੍ਰਿਪਸ 'ਤੇ ਜਾਓਗੇ? ਨਹੀਂ ਨਾ? ਤਾਂ ਉਸ ਟਾਈਮ 'ਤੇ ਸਾਡੇ ਲਈ ਇਹ ਫਾਲਤੂ ਖਰਚਾ ਹੋ ਜਾਂਦਾ ਹੈ। ਸੋ ਇਸੇ ਤਰੀਕੇ ਨਾਲ ਜਿਹੜਾ ਐਮਰਜੈਂਸੀ ਫੰਡ ਹੈ, ਉਹ ਤੁਹਾਡੇ ਟੋਟਲ ਬਿੱਲ 'ਤੇ ਨਹੀਂ ਬਲਕਿ ਤੁਹਾਡੀਆਂ ਬੇਸਿਕ ਨੀਡਸ 'ਤੇ ਜਿਹੜੇ ਖਰਚੇ ਨੇ ਉਹਨਾਂ ਦੇ ਅਕੋਰਡਿੰਗ ਕੈਲਕੂਲੇਟ ਹੋਣਾ ਚਾਹੀਦਾ। ਮੰਨ ਲਓ ਤੁਹਾਡਾ ਟੋਟਲ ਮਹੀਨੇ ਦਾ 50,000 ਰੁਪਏ ਦਾ ਖਰਚਾ ਹੈ, ਜਿਹਦੇ ਵਿੱਚੋਂ ਬੇਸਿਕ ਨੀਡ ਦਾ ਜਿਹੜਾ ਖਰਚਾ ਉਹ ਸਿਰਫ 30,000 ਰੁਪਏ ਹੈ, ਤਾਂ ਤੁਹਾਡਾ ਐਮਰਜੈਂਸੀ ਫੰਡ ਸਿਰਫ 30,000 ਰੁਪਏ ਦੇ ਅਕੋਰਡਿੰਗ ਕੈਲਕੂਲੇਟ ਹੋਣਾ ਚਾਹੀਦਾ। ਹੁਣ ਗੱਲ ਆਉਂਦੀ ਹੈ ਵੀ ਐਮਰਜੈਂਸੀ ਫੰਡ ਰੱਖਣਾ ਕਿੱਥੇ ਹੈ। ਤਾਂ ਐਮਰਜੈਂਸੀ ਫੰਡ ਲਈ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਨੇ। ਸਭ ਤੋਂ ਪਹਿਲੀ ਚੀਜ਼ ਆਉਂਦੀ ਹੈ ਸਟੇਬਿਲਿਟੀ। ਐਮਰਜੈਂਸੀ ਫੰਡ ਦੀ ਜਿਹੜੀ ਵੋਲੈਟਿਲਿਟੀ ਹੈ ਉਹ ਬਹੁਤ ਘੱਟ ਹੋਣੀ ਚਾਹੀਦੀ ਹੈ, ਇਹਦੇ ਵਿੱਚ ਕੋਈ ਸਟ੍ਰੈਸ ਨਹੀਂ ਹੋਣਾ ਚਾਹੀਦਾ।
ਦੂਸਰੀ ਹੈ ਲਿਕੁਇਡਿਟੀ, ਇਹ ਇਮੀਡੀਏਟਲੀ ਅਵੇਲੇਬਲ ਹੋਣਾ ਚਾਹੀਦਾ। ਤੇ ਤੀਸਰਾ ਹੈ ਇਨਫਲੇਸ਼ਨ ਬੀਟਿੰਗ ਰਿਟਰਨਸ, ਤੁਹਾਡਾ ਜਿਹੜਾ ਪੈਸਾ ਉਹਦੇ ਟਾਈਮ ਦੇ ਨਾਲ ਜਿਹੜੀ ਵੈਲਿਊ ਹੈ ਉਹ ਘਟਣੀ ਨਹੀਂ ਚਾਹੀਦੀ। ਤੇ ਇਸੇ ਤਰੀਕੇ ਨਾਲ ਜਿਹੜੇ ਇੱਥੇ ਇਕੁਇਟੀ ਮਿਊਚੁਅਲ ਫੰਡ ਜਾਂ ਫਿਰ ਸਟਾਕਸ ਆਏ ਤਾਂ ਸਿੱਧਾ ਹੀ ਆਊਟ ਹੋ ਜਾਂਦੇ ਆ। ਹੁਣ ਇਹਦੇ ਲਈ ਬੈਸਟ ਅਪਰੋਚ ਕੀ ਹੈ ਕਿ ਤੁਸੀਂ ਕੰਬੀਨੇਸ਼ਨ 'ਚ ਪੈਸਾ ਰੱਖ ਸਕਦੇ ਹੋ। 50 ਤੋਂ 60% ਪੈਸਾ ਤੁਸੀਂ ਇੱਕ ਅਲੱਗ ਤੋਂ ਸੇਵਿੰਗ ਅਕਾਊਂਟ ਖੁਲਵਾ ਕੇ ਉਹਦੇ 'ਚ ਆਟੋ ਸੇਵ ਫੈਸਿਲਿਟੀ ਲਗਵਾ ਕੇ ਰੱਖ ਸਕਦੇ ਹੋ, ਜਿੱਥੇ ਤੁਹਾਨੂੰ FD ਵਾਲੇ ਰਿਟਰਨਸ ਮਿਲਣਗੇ ਤੇ ਸੇਵਿੰਗ ਅਕਾਊਂਟ ਵਾਲੀ ਲਿਕੁਇਡਿਟੀ ਵੀ ਮਿਲੇਗੀ। ਉਸ ਤੋਂ ਬਾਅਦ ਆਉਂਦਾ ਹੈ 30-35% ਤੁਸੀਂ ਲਿਕੁਇਡ ਫੰਡ ਦੇ ਵਿੱਚ ਰੱਖ ਸਕਦੇ ਹੋ। ਇਹ extremely low risk debt funds ਹੁੰਦੇ ਆ, ਜਿਹੜੇ ਕਿ ਸਮਟਾਈਮਸ FD ਜਾਂ ਫਿਰ ਕਈ ਵਾਰੀ ਉਸ ਤੋਂ ਵੀ ਬਿਹਤਰ ਰਿਟਰਨਸ ਦੇ ਦਿੰਦੇ ਆ। ਤੇ ਉਸ ਤੋਂ ਬਾਅਦ ਆਉਂਦਾ 10% ਜਿਹੜਾ ਕਿ ਤੁਸੀਂ ਕੈਸ਼ ਜਾਂ ਫਿਰ ਗੋਲਡ ਕੋਇਨਸ ਦੀ ਫਾਰਮ ਦੇ ਵਿੱਚ ਰੱਖ ਸਕਦੇ ਹੋ। ਇਹ 1% ਉਸ ਐਕਸਟਰੀਮ ਐਮਰਜੈਂਸੀ ਦੇ ਲਈ ਹੈ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਸਾਈਬਰ ਅਟੈਕ ਹੋ ਗਿਆ ਜਾਂ ਬੈਂਕਿੰਗ ਸਿਸਟਮ ਹੀ ਬੰਦ ਹੋ ਗਿਆ। ਆਈ ਨੋ ਕਿ ਇਹ ਸੋਚਣਾ, ਇਹ ਚੀਜ਼ ਹੋਣਾ ਸਾਡੀ ਸੋਚ ਤੋਂ ਵੀ ਪਰੇ ਹੈ, ਬਟ ਜਦੋਂ ਅਸੀਂ ਐਮਰਜੈਂਸੀ ਫੰਡ ਬਿਲਡ ਕਰਦੇ ਹਾਂ ਤਾਂ ਉਸ ਟਾਈਮ ਤੇ ਅਸੀਂ ਬੁਰੇ ਤੋਂ ਬੁਰੇ ਸਿਨੈਰੀਓ ਬਾਰੇ ਸੋਚ ਕੇ ਐਮਰਜੈਂਸੀ ਫੰਡ ਬਿਲਡ ਕਰਦੇ ਹਾਂ। ਹੁਣ ਇੱਕ ਵਾਰੀ ਤੁਹਾਡਾ ਐਮਰਜੈਂਸੀ ਫੰਡ ਬਣਨ ਲੱਗ ਗਿਆ, ਹੁਣ ਦੂਜੀ ਗੱਲ ਆਉਂਦੀ ਹੈ ਆਪਣੇ ਆਪ ਨੂੰ ਸ਼ੀਲਡ ਕਰਨਾ, ਤੇ ਇਹਦਾ ਸਭ ਤੋਂ ਵੱਡਾ ਟੂਲ ਹੈ ਹੈਲਥ ਇੰਸ਼ੋਰੈਂਸ। ਹੁਣ ਬਹੁਤ ਸਾਰੇ ਲੋਕ ਪਤਾ ਕੀ ਸੋਚਦੇ ਆ ਵੀ ਜਿਹੜੇ ਕਾਰਪੋਰੇਟਸ ਵਿੱਚ ਕੰਮ ਕਰਦੇ ਆ ਵੀ ਸਾਡੀ ਕੰਪਨੀ ਸਾਨੂੰ ਕਵਰ ਦੇ ਤਾਂ ਰਹੀ ਹੈ, ਸਾਨੂੰ ਅਲੱਗ ਤੋਂ ਪਾਲਿਸੀ ਲੈਣ ਦੀ ਕੀ ਲੋੜ ਹੈ। ਬਟ ਇਹ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ। ਤੁਹਾਡਾ ਕਾਰਪੋਰੇਟ ਕਵਰ ਕਾਫੀ ਨਹੀਂ ਹੈ। ਇੱਕ ਵਾਰੀ ਸੋਚ ਕੇ ਦੇਖੋ ਵੀ ਜੇ ਜੌਬ ਸਵਿਚ ਕਰਨੀ ਪੈ ਗਈ ਫਿਰ, ਜਾਂ ਫਿਰ ਬਾਏ ਐਨੀ ਚਾਂਸ ਜੇਕਰ ਜੌਬ ਹੀ ਚਲੀ ਗਈ ਫਿਰ। ਤੇ ਇਸ ਤੋਂ ਵੀ ਵੱਡੀ ਗੱਲ, ਜਦੋਂ 55-60 ਦੀ ਉਮਰ ਹੋ ਗਈ ਨਾ, ਰਿਟਾਇਰਮੈਂਟ ਦੇ ਟਾਈਮ ਤੇ, ਉਸ ਟਾਈਮ ਤੇ ਤੁਹਾਨੂੰ ਕੋਈ ਵੀ ਕੰਪਨੀ ਆਸਾਨੀ ਦੇ ਨਾਲ ਹੈਲਥ ਇੰਸ਼ੋਰੈਂਸ ਨਹੀਂ ਦੇਗੀ, ਸਪੈਸ਼ਲੀ ਜੇਕਰ ਤੁਹਾਨੂੰ ਕੋਈ ਸੀਰੀਅਸ ਇਲਨੈਸ ਹੋ ਗਈ। ਇਸ ਕਰਕੇ ਇੱਕ ਪਰਸਨਲ ਹੈਲਥ ਇੰਸ਼ੋਰੈਂਸ ਪਾਲਿਸੀ ਲੈਣਾ ਨੋਨ ਨੈਗੋਸ਼ੀਏਬਲ ਹੈ। ਹੁਣ ਇਸ ਤੋਂ ਬਾਅਦ ਗੱਲ ਆਉਂਦੀ ਹੈ ਵੀ ਕਵਰ ਕਿੰਨਾ ਹੋਣਾ ਚਾਹੀਦਾ। ਤਾਂ ਦੇਖੋ ਵੀ ਉਹ 5-10 ਲੱਖ ਵਾਲੀ ਜਿਹੜੀ ਗੱਲ ਸੀ ਨਾ, ਉਹ ਤਾਂ ਹੁਣ ਅੱਜ ਦੇ ਟਾਈਮ ਤੇ ਹੋ ਗਈ ਪੁਰਾਣੀ। ਇੱਕ ਕੋਈ ਅੱਧੀ ਅਧੂਰੀ ਜਿਹੀ ਸੀਰੀਅਸ ਇਲਨੈਸ ਆ ਗਈ ਨਾ, ਮੈਟਰੋ ਸਿਟੀ ਦੇ ਵਿੱਚ 5-7 ਲੱਖ ਦਾ ਬਿੱਲ ਤਾਂ ਕਿਧਰੇ ਨਹੀਂ ਗਿਆ। ਤਾਂ ਮੇਰੀ ਰਿਕਮੈਂਡੇਸ਼ਨ ਦੇ ਅਕੋਰਡਿੰਗ ਜੇਕਰ ਤੁਸੀਂ ਟੀਅਰ 1 ਸਿਟੀ 'ਚ ਰਹਿੰਦੇ ਹੋ ਤਾਂ ਘੱਟੋ ਘੱਟ 20 ਤੋਂ 25 ਲੱਖ ਦਾ ਕਵਰ ਹੋਣਾ ਚਾਹੀਦਾ ਪਰ ਪਰਸਨ, ਤੇ ਅਗਰ ਟੀਅਰ 2 ਸਿਟੀ 'ਚ ਰਹਿੰਦੇ ਹੋ ਤਾਂ ਘੱਟੋ ਘੱਟ 10 ਤੋਂ 15 ਲੱਖ ਦਾ ਕਵਰ ਹੋਣਾ ਚਾਹੀਦਾ। ਹੁਣ ਗੱਲ ਆਉਂਦੀ ਆ ਵੀ ਇੰਡੀਵਿਜੂਅਲ ਜਾਂ ਫੈਮਿਲੀ ਫਲੋਟਰ ਕਿਹੜੇ ਪਲਾਨ ਦੇ ਨਾਲ ਜਾਣਾ ਚਾਹੀਦਾ। ਤਾਂ ਇਹਦਾ ਸਿੰਪਲ ਜਿਹਾ ਆਨਸਰ ਹੈ ਵੀ ਜੇਕਰ ਤੁਹਾਡੀ ਫੈਮਿਲੀ ਦੇ ਵਿੱਚ ਸਾਰੇ ਦੇ ਸਾਰੇ ਮੈਂਬਰ ਹੈਲਦੀ ਨੇ ਤੇ ਸਾਰਿਆਂ ਦੀ ਉਮਰ 60 ਸਾਲ ਤੋਂ ਘੱਟ ਹੈ, ਤਾਂ ਡੈਫੀਨੇਟਲੀ ਤੁਸੀਂ ਫੈਮਿਲੀ ਫਲੋਟਰ ਪਲਾਨ ਦੇ ਨਾਲ ਜਾ ਸਕਦੇ ਹੋ। ਬਟ ਜੇਕਰ ਫੈਮਿਲੀ ਦੇ ਵਿੱਚ ਕੋਈ ਇੱਕ ਵੀ ਮੈਂਬਰ ਐਦਾਂ ਦਾ ਹੈ ਜਿਹਦੀ ਸਿਹਤ ਆਮ ਤੌਰ ਤੇ ਠੀਕ ਨਹੀਂ ਰਹਿੰਦੀ, ਤਾਂ ਤੁਸੀਂ ਉਹਦੇ ਲਈ ਇੰਡੀਵਿਜੂਅਲ ਹੈਲਥ ਇੰਸ਼ੋਰੈਂਸ ਪਾਲਿਸੀ ਅਲੱਗ ਤੋਂ ਲੈ ਲਓ ਤੇ ਬਾਕੀਆਂ ਨੂੰ ਫੈਮਿਲੀ ਫਲੋਟਰ ਦੇ ਅੰਡਰ ਲੈ ਕੇ ਆ ਸਕਦੇ ਹੋ। ਇਹਦੇ ਨਾਲ ਤੁਹਾਡਾ ਜਿਹੜਾ ਪ੍ਰੀਮੀਅਮ ਹੈ ਹੈਲਥ ਇੰਸ਼ੋਰੈਂਸ ਦਾ, ਉਹ ਆਪਟੀਮਾਈਜ਼ ਹੋ ਜਾਏਗਾ। ਹੁਣ ਹੈਲਥ ਇੰਸ਼ੋਰੈਂਸ ਦੇ ਵਿੱਚ ਕੁਝ ਹੋਰ ਵੀ ਫੈਕਟਰਸ ਹੁੰਦੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਜ਼ਰੂਰੀ ਨੇ ਸਾਡੇ ਲਈ ਦੇਖਣੇ, ਜਿਵੇਂ ਕਿ ਕਲੇਮ ਸੈਟਲਮੈਂਟ ਰੇਸ਼ੋ, ਹਸਪੀਟਲਸ ਦਾ ਨੈਟਵਰਕ, ਕੋ ਪੇਮੈਂਟ, ਸਬ ਲਿਮਿਟਸ। ਇਹ ਸਾਰੀਆਂ ਚੀਜ਼ਾਂ ਜਾਣਨ ਦੇ ਲਈ ਤੁਸੀਂ ਸਾਡੀ ਇਹਦੇ ਤੇ ਇੱਕ ਡਿਟੇਲਡ ਵੀਡੀਓ ਬਣਾਈ ਹੋਈ ਹੈ, ਉਹ ਜਾ ਕੇ ਚੈੱਕ ਕਰ ਸਕਦੇ ਹੋ। ਪਰ ਹਾਂ, ਜੇਕਰ ਤੁਹਾਡੇ ਕੋਲ ਉਹ ਡਿਟੇਲਡ ਵੀਡੀਓ ਦੇਖਣ ਦਾ ਟਾਈਮ ਨਹੀਂ ਹੈ ਤਾਂ ਮੈਂ ਤੁਹਾਨੂੰ ਟੌਪ ਦੀਆਂ ਤਿੰਨ ਪਾਲਿਸੀਜ਼ ਰੈਕਮੈਂਡ ਕਰ ਸਕਦਾ ਜਿਹੜੀਆਂ ਤੁਸੀਂ ਕੰਸੀਡਰ ਕਰ ਸਕਦੇ ਹੋ। ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ HDFC Optima Super Secure, ਦੂਜੇ ਨੰਬਰ ਤੇ ਅਦਿੱਤਿਆ ਬਿਰਲਾ ਐਕਟਿਵ 1 ਮੈਕਸ ਤੇ ਤੀਜੇ ਨੰਬਰ ਤੇ ICICI Lombard Max Protect। ਹੁਣ ਸਾਡਾ ਤੀਜਾ ਸਟੈਪ ਆਉਂਦਾ ਹੈ ਦਾ ਪ੍ਰੋਟੈਕਟਰ, ਟਰਮ ਇੰਸ਼ੋਰੈਂਸ। ਅੱਜ ਦੇ ਟਾਈਮ ਤੇ 25 ਤੋਂ 35 ਸਾਲ ਵਾਲੇ ਲੋਕ ਨਾ ਇਸ ਚੀਜ਼ ਬਾਰੇ ਸੋਚਣਾ ਵੀ ਨਹੀਂ ਚਾਹੁੰਦੇ, ਬਟ ਸ਼ਾਇਦ ਇਹ ਸਭ ਤੋਂ ਇੰਪੋਰਟੈਂਟ ਟੂਲ ਹੈ ਟਰਮ ਇੰਸ਼ੋਰੈਂਸ। ਹੁਣ ਜਦੋਂ ਤੁਹਾਡੀ ਏਜ 25 ਤੋਂ 40 ਸਾਲ ਦੇ ਵਿੱਚ ਆਉਂਦੀ ਹੈ ਨਾ, ਤਾਂ ਮੋਸਟ ਪ੍ਰੋਬੇਬਲੀ ਤੁਹਾਡਾ ਵਿਆਹ ਹੋ ਜਾਂਦਾ ਹੈ, ਬੱਚੇ ਵੀ ਹੋ ਜਾਂਦੇ ਆ, ਇੱਕ ਫੈਮਿਲੀ ਹੁੰਦੀ ਹੈ ਜਿਹੜੀ ਤੁਹਾਡੇ ਤੇ ਡਿਪੈਂਡੈਂਟ ਹੁੰਦੀ ਹੈ। ਤਾਂ ਉਸ ਟਾਈਮ ਤੇ ਤੁਹਾਡੇ ਕੋਲ ਇੱਕ ਟਰਮ ਇੰਸ਼ੋਰੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹਨੂੰ ਬਿਲਕੁਲ ਸਿੰਪਲ ਰੱਖਣਾ ਹੈ, ਕੋਈ ULIP ਨਹੀਂ, ਕੋਈ ਐਂਡੋਮੈਂਟ ਨਹੀਂ, ਕੋਈ ਇੱਦਾਂ ਦਾ ਮਿਕਸ ਅਪ ਵਾਲਾ ਪਲਾਨ ਨਹੀਂ, ਬਿਲਕੁਲ simple pure term insurance plan।
ਇਹਦੇ ਵਿੱਚ ਤੁਹਾਨੂੰ ਕਵਰ ਵੀ ਜ਼ਿਆਦਾ ਮਿਲੇਗਾ ਤੇ ਇਹਦਾ ਪ੍ਰੀਮੀਅਮ ਵੀ ਉਨਾ ਹੀ ਘੱਟ ਹੋਏਗਾ। ਹੁਣ ਇਹ ਸਾਰਾ ਕੁਝ ਤਾਂ ਠੀਕ ਹੈ, ਬਟ ਫਿਰ ਵੀ ਜੇਕਰ ਸੋਚਿਆ ਜਾਵੇ ਵੀ ਕਿੰਨਾ ਸਾਨੂੰ ਕਵਰ ਲੈਣਾ ਚਾਹੀਦਾ ਟਰਮ ਇੰਸ਼ੋਰੈਂਸ ਦੇ ਵਿੱਚ, ਤਾਂ ਸਿੰਪਲ ਜਿਹਾ ਰੂਲ ਹੈ, ਤੁਹਾਡੀ ਜਿਹੜੀ ਐਨੂਅਲ ਇਨਕਮ ਹੈ ਉਹਦਾ 15 ਤੋਂ 20 ਗੁਣਾ ਤੁਹਾਡੇ ਕੋਲ ਕਵਰ ਹੋਣਾ ਚਾਹੀਦਾ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਸਾਲ ਦੇ 10 ਲੱਖ ਕਮਾਉਂਦੇ ਹੋ ਤਾਂ ਤੁਸੀਂ 1.5 ਕਰੋੜ ਤੋਂ ਲੈ ਕੇ 2 ਕਰੋੜ ਤੱਕ ਦਾ ਜਿਹੜਾ ਕਵਰ ਇਨ ਟਰਮ ਇੰਸ਼ੋਰੈਂਸ ਦੇ ਵਿੱਚ ਲੈ ਸਕਦੇ ਹੋ। ਹੁਣ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈ ਵੀ ਇਹ ਉਦੋਂ ਹੀ ਸਸਤਾ ਮਿਲਦਾ ਜਦੋਂ ਤੁਸੀਂ ਯੰਗ ਤੇ ਹੈਲਦੀ ਹੁੰਦੇ ਹੋ। ਜਿਵੇਂ ਜਿਵੇਂ ਤੁਹਾਡੀ ਉਮਰ ਵੱਧਦੀ ਜਾਏਗੀ, ਉਵੇਂ ਉਵੇਂ ਇਹ ਮਹਿੰਗਾ ਹੁੰਦਾ ਜਾਏਗਾ। ਤੇ ਹਾਂ, ਟਰਮ ਇੰਸ਼ੋਰੈਂਸ ਲੈਣ ਵੇਲੇ ਵੀ ਕਾਫੀ ਚੀਜ਼ਾਂ ਚੈੱਕ ਕਰਨੀਆਂ ਹੁੰਦੀਆਂ, ਜਿਵੇਂ ਕਿ ਇਹਦੇ riders, claim settlement ratio of the company, policy tenure ਤੇ ਪ੍ਰੀਮੀਅਮਸ। ਤੇ ਇਹਦੇ ਲਈ ਤੁਸੀਂ ਸਾਡੀ ਡਿਟੇਲਡ ਵੀਡੀਓ ਚੈੱਕ ਕਰ ਸਕਦੇ ਹੋ। ਅਗੇਨ, ਜੇਕਰ ਤੁਹਾਡੇ ਕੋਲ ਡਿਟੇਲਡ ਵੀਡੀਓ ਚੈੱਕ ਕਰਨ ਦਾ ਟਾਈਮ ਹਜੇ ਨਹੀਂ ਹੈ ਤਾਂ ਟੌਪ ਦੀਆਂ ਤਿੰਨ ਪਲਾਨਸ ਮੈਂ ਦੱਸ ਦਿੰਦਾ, ਤੁਸੀਂ ਜਾ ਕੇ ਚੈੱਕ ਜ਼ਰੂਰ ਕਰ ਲਿਓ, ਜਿਹਦੇ ਵਿੱਚ ਆਉਂਦੇ ਨੇ ਜੀ Axis Max Life Smart Term Plan Plus, HDFC Supreme ਤੇ ICICI I Protect Smart Plus। ਹੁਣ ਸਟੈਪ 4 ਹੈ ਦਾ ਗਰੋਥ ਇੰਜਨ, ਸਟਾਰਟ ਇਨਵੈਸਟਿੰਗ। ਹੁਣ ਤੁਹਾਡਾ ਜਿਹੜਾ ਐਮਰਜੈਂਸੀ ਫੰਡ ਹੈ ਤੇ ਤੁਹਾਡਾ ਇੰਸ਼ੋਰੈਂਸਸ ਵਾਲਾ ਪਾਰਟ ਹੈ, ਉਹ ਤਾਂ ਸੌਰਟਡ ਹੈ। ਹੁਣ ਟਾਈਮ ਆਉਂਦਾ ਪੈਸਾ ਗਰੋ ਕਰਨ ਦਾ। ਤੇ ਇਹਦੇ ਵਿੱਚ ਇੱਕ ਗੋਲਡ ਰੂਲ ਹੈ, start as early as you can। ਮਤਲਬ ਪ੍ਰੈਫਰੈਂਸ ਇਹ ਹੋਣੀ ਚਾਹੀਦੀ ਹੈ ਵੀ ਜਦੋਂ ਹੀ ਤੁਸੀਂ ਕਮਾਉਣ ਲੱਗ ਜਾਂਦੇ, ਤੁਹਾਡੀ ਸੈਲਰੀ ਆਉਣ ਲੱਗ ਜਾਂਦੀ ਹੈ, ਉਹਦੇ ਕੁਝ ਹੀ ਮਹੀਨਿਆਂ ਦੇ ਵਿੱਚ ਤੁਸੀਂ ਇਨਵੈਸਟ ਕਰਨਾ ਸ਼ੁਰੂ ਕਰ ਦਿਓ। ਤੇ ਤੁਹਾਨੂੰ 25 ਤੋਂ 30% ਆਪਣੀ ਇਨ ਹੈਂਡ ਸੈਲਰੀ ਦਾ ਇਨਵੈਸਟ ਕਰਨਾ ਚਾਹੀਦਾ ਹੈ। ਮਤਲਬ ਜਿਵੇਂ ਤੁਹਾਡੀ ਸੈਲਰੀ ਆਏ, ਤੁਹਾਡੀ ਜਿਹੜੀਆਂ ਇਨਵੈਸਟਮੈਂਟਸ ਨੇ ਜਾਂ ਫਿਰ SIPs ਨੇ, ਉਹ ਕੱਟ ਜਾਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਜਿਹੜੇ ਬਚੇ ਪੈਸੇ, ਉਹਨਾਂ ਨਾਲ ਤੁਸੀਂ ਆਪਣਾ ਮੰਥ ਪਲਾਨ ਕਰ ਸਕਦੇ ਹੋ। ਇਹਨੂੰ ਕਹਿੰਦੇ ਆ ਪੇ ਯੋਰਸੈਲਫ ਫਸਟ। ਹੁਣ ਕਿੰਨਾ ਇਨਵੈਸਟ ਕਰਨਾ ਇਹ ਤਾਂ ਸਮਝ ਆ ਗਿਆ, ਬਟ ਕਿੱਥੇ ਜਾਂ ਕਿਵੇਂ ਇਨਵੈਸਟ ਕਰਨਾ ਹੈ ਉਹ ਦੇਖ ਲੈਂਦੇ ਹਾਂ। ਇੱਥੇ ਤੁਸੀਂ ਕੋਰ ਸੈਟਲਾਈਟ ਅਪਰੋਚ ਯੂਜ਼ ਕਰ ਸਕਦੇ ਹੋ। ਹੁਣ ਤੁਹਾਡੇ ਪੋਰਟਫੋਲੀਓ ਨੂੰ ਤੁਸੀਂ ਦੋ ਹਿੱਸਿਆਂ 'ਚ ਵੰਡ ਸਕਦੇ ਹੋ, ਕੋਰ ਤੇ ਸੈਟਲਾਈਟ। ਕੋਰ ਦੇ ਵਿੱਚ ਤੁਹਾਡੇ ਟੋਟਲ ਪੋਰਟਫੋਲੀਓ ਦਾ 60 ਤੋਂ 70% ਰਹੇਗਾ। ਇਹ ਤੁਹਾਡਾ ਜਿਹੜਾ ਪੋਰਟਫੋਲੀਓ ਹੈ ਉਹਨੂੰ ਲੌਂਗ ਟਰਮ ਦੇ ਵਿੱਚ ਗਰੋਥ ਤੇ ਸਟੇਬਿਲਿਟੀ ਪ੍ਰੋਵਾਈਡ ਕਰੇਗਾ, ਕੰਸਿਸਟੈਂਟਲੀ ਗਰੋਥ ਦੇਗਾ। ਬੇਸਿਕਲੀ ਇਹ ਤੁਹਾਡੇ ਪੋਰਟਫੋਲੀਓ ਦੇ ਫਾਊਂਡੇਸ਼ਨ ਦੀ ਤਰ੍ਹਾਂ ਕੰਮ ਕਰੇਗਾ। ਹੁਣ ਇਹਦੇ ਵਿੱਚ ਆਉਂਦੇ ਆ ਲਾਰਜ ਕੈਪ ਫੰਡਸ। ਹੁਣ ਇੱਥੇ ਤੁਸੀਂ ਇਨਵੈਸਟ ਕਰ ਸਕਦੇ ਹੋ ਇਕੁਅਲ ਵੇਟਡ ਨਿਫਟੀ 50 ਇੰਡੈਕਸ ਦੇ ਵਿੱਚ। ਹੁਣ ਕਿਉਂਕਿ 85 ਤੋਂ 90% ਜਿਹੜੇ ਲਾਰਜ ਕੈਪ ਫੰਡਸ ਨੇ, ਉਹ ਲੌਂਗ ਟਰਮ ਦੇ ਵਿੱਚ ਇੰਡੈਕਸ ਫੰਡਸ ਨੂੰ ਬੀਟ ਨਹੀਂ ਕਰ ਪਾਉਂਦੇ, ਇਸ ਲਈ ਗੈਸ ਕਰਨ ਦੇ ਬਜਾਏ ਸਿੱਧਾ ਇੰਡੈਕਸ ਦੇ ਵਿੱਚ ਇਨਵੈਸਟ ਕਰੋ। ਫਿਰ ਉਸ ਤੋਂ ਬਾਅਦ ਆਉਂਦੇ ਫਲੈਕਸੀ ਕੈਪ ਫੰਡਸ। ਇਹ ਫੰਡ ਮੈਨੇਜਰ ਨੂੰ ਫਰੀਡਮ ਦੇ ਦਿੰਦੇ ਆ ਵੀ ਉਹ ਮਾਰਕੀਟ ਕੰਡੀਸ਼ਨ ਦੇ ਅਕੋਰਡਿੰਗ ਲਾਰਜ, ਮਿਡ ਕੈਪ ਜਾਂ ਸਮਾਲ ਕੈਪ ਫੰਡ ਦੇ ਵਿੱਚ ਇਨਵੈਸਟ ਕਰ ਸਕਦਾ ਹੈ। ਫਿਰ ਉਸ ਤੋਂ ਬਾਅਦ ਆਉਂਦੇ ਆ ਮਿਡ ਕੈਪ ਫੰਡਸ। ਇਹ ਥੋੜ੍ਹੇ ਜਿਹੇ ਰਿਸਕੀ ਹੁੰਦੇ ਆ, ਬਟ ਲੌਂਗ ਟਰਮ ਦੇ ਵਿੱਚ ਲਾਰਜ ਕੈਪ ਫੰਡਸ ਦੇ ਨਾਲੋਂ ਬਿਹਤਰ ਰਿਟਰਨਸ ਦੇਣ ਦਾ ਪੋਟੈਂਸ਼ੀਅਲ ਰੱਖਦੇ ਆ। ਫਿਰ ਆਉਂਦਾ ਸੈਟਲਾਈਟ, ਜਿਹਦੇ ਵਿੱਚ ਕਿ ਤੁਹਾਡੇ ਪੋਰਟਫੋਲੀਓ ਦਾ 30 ਤੋਂ 40% ਜਾਂਦਾ। ਇਹ ਹਿੱਸਾ ਪੋਰਟਫੋਲੀਓ ਦਾ ਥੋੜ੍ਹਾ ਜਿਹਾ ਅਗਰੈਸਿਵ ਹੁੰਦਾ, ਜਿਹਦਾ ਕੰਮ ਹੁੰਦਾ ਹੈ ਕਿ ਐਕਸਟਰਾ ਰਿਟਰਨ ਜਨਰੇਟ ਕਰਨਾ। ਤੇ ਇਹਦੇ ਵਿੱਚ ਆਉਂਦੇ ਆ ਸਮਾਲ ਕੈਪ ਫੰਡਸ, ਜਿਹੜੇ ਕਿ ਹਾਈ ਰਿਸਕ ਹਾਈ ਰਿਟਰਨ ਦੀ ਕੈਟਾਗਰੀ ਦੇ ਵਿੱਚ ਆਉਂਦੇ ਆ। ਫਿਰ ਇਹਦੇ ਵਿੱਚ ਆਉਂਦਾ ਇੰਟਰਨੈਸ਼ਨਲ ਫੰਡਸ। ਇਹ ਤੁਹਾਡੇ ਜਿਹੜੇ ਪੋਰਟਫੋਲੀਓ ਨੂੰ ਇੱਕ ਜੀਓਗ੍ਰਾਫੀਕਲ ਡਾਈਵਰਸਿਫਿਕੇਸ਼ਨ ਵੀ ਦੇ ਦਿੰਦੇ ਆ ਤੇ ਇੱਥੇ ਤੁਹਾਨੂੰ ਜਿਹੜਾ ਡਾਲਰ ਦਾ ਐਪਰੀਸ਼ੀਏਸ਼ਨ ਹੁੰਦਾ ਰੁਪੀਸ ਦੇ ਮੁਕਾਬਲੇ, ਉਹਦਾ ਵੀ ਬੈਨੀਫਿਟ ਮਿਲਦਾ ਹੈ। ਪਿਛਲੇ 15 ਸਾਲ ਦੇ ਡਾਲਰ ਦੇ ਐਪਰੀਸ਼ੀਏਸ਼ਨ ਦੇ ਕਰਕੇ ਨਾਸਡਾਕ 100 ਨੇ INR terms ਦੇ ਵਿੱਚ ਨਿਫਟੀ 50 ਦੇ ਨਾਲੋਂ ਕਿਤੇ ਬਿਹਤਰ ਰਿਟਰਨਸ ਦਿੱਤੇ ਆ। ਹੁਣ ਲਾਸਟ ਤੇ ਆਉਂਦਾ ਮੋਮੈਂਟਮ ਤੇ ਥੀਮੈਟਿਕ ਫੰਡ। ਇਹ ਇੱਦਾਂ ਦੀਆਂ ਸਟ੍ਰੈਟਜੀਜ਼ ਨੇ ਜੋ ਕਰੰਟ ਮਾਰਕੀਟ ਟ੍ਰੈਂਡਸ ਤੇ ਬੈਟ ਕਰਦੀਆਂ ਨੇ। ਹਾਈ ਰਿਸਕ ਤੇ ਹਾਈ ਰਿਵਾਰਡਸ ਦਾ ਪੋਟੈਂਸ਼ੀਅਲ ਹੁੰਦਾ ਹੈ, ਬਟ ਇਹਦੇ ਵਿੱਚ ਤਾਂ ਹੀ ਇਨਵੈਸਟ ਕਰਿਓ ਜਦੋਂ ਤੁਸੀਂ ਇਹਨੂੰ ਪ੍ਰੋਪਰਲੀ ਸਮਝ ਲੈਂਦੇ ਹੋ। ਹੁਣ ਇਸ ਪੋਰਟਫੋਲੀਓ ਦੇ ਨਾਲ ਲੌਂਗ ਟਰਮ ਦੇ ਵਿੱਚ 12 ਤੋਂ 15% ਤੱਕ ਜਿਹੜੇ ਰਿਟਰਨਸ ਨੇ ਉਹ ਅਚੀਵ ਕਰਨਾ ਪੋਸੀਬਲ ਹੈ। ਹੁਣ ਇਸ ਤੋਂ ਬਾਅਦ ਵੀ ਅਸੀਂ ਇਹਦੇ ਤੇ ਇੱਕ ਡਿਟੇਲਡ ਵੀਡੀਓ ਬਣਾਈ ਹੈ, ਜਿਹਦੇ ਵਿੱਚ ਸਾਰੀਆਂ ਕੈਟਾਗਰੀਜ਼ ਡਿਸਕਸ ਕੀਤੀਆਂ ਹੋਈਆਂ ਨੇ ਤੇ ਤੁਸੀਂ ਉਹ ਵੀਡੀਓ ਜਾ ਕੇ ਚੈੱਕ ਕਰ ਸਕਦੇ ਹੋ। ਹੁਣ ਸਟੈਪ 5 ਆਉਂਦਾ ਦਾ ਐਸਪੀਰੇਸ਼ਨ, ਰੀਅਲ estate. And obviously ਇਹ ਵੀ ਇਨਵੈਸਟਿੰਗ ਦਾ ਤੁਹਾਡਾ ਇੱਕ ਐਕਸਪੈਂਡਡ ਸੈਕਸ਼ਨ ਹੈ।
ਹੁਣ ਬੇਟਾ, ਇੱਕ ਆਪਣੀ ਪ੍ਰਾਪਰਟੀ ਤਾਂ ਹੋਣੀ ਚਾਹੀਦੀ ਹੈ। ਇਹ ਲਾਈਨ ਤਾਂ ਅਸੀਂ ਸਾਰਿਆਂ ਨੇ ਸੁਣੀ ਆਪਣੇ ਵੱਡਿਆਂ ਤੋਂ, ਆਪਣੇ ਪੇਰੈਂਟਸ ਤੋਂ। ਇੰਡੀਆ ਦੇ ਵਿੱਚ ਨਾ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਵੀ ਆਪਣਾ ਘਰ ਖਰੀਦਣਾ। ਰੀਅਲ ਸਟੇਟ ਇੱਕ ਇਦਾਂ ਦੀ ਐਸੈਟ ਕਲਾਸ ਹੈ ਜਿਹਨੂੰ ਲੈ ਕੇ ਅਸੀਂ ਬੜੇ ਅਬਸੈਸਡ ਹਾਂ। ਬਟ ਇੱਥੇ ਇੱਕ ਬਹੁਤ ਹੀ ਇੰਪੋਰਟੈਂਟ ਡਿਸਟਿੰਕਸ਼ਨ ਹੈ ਜਿਹੜਾ ਕਿ ਸਮਝਣਾ ਬਹੁਤ ਜ਼ਰੂਰੀ ਹੈ ਕਿ ਰੀਅਲ ਸਟੇਟ ਦੋ ਤਰ੍ਹਾਂ ਦਾ ਹੁੰਦਾ ਹੈ। ਇੱਕ ਤਾਂ ਉਹ ਜਿਹਦੇ ਵਿੱਚ ਤੁਸੀਂ ਰਹਿੰਦੇ ਹੋ ਉਹਨੂੰ ਬਾਏ ਕਰਕੇ, ਤੇ ਦੂਸਰਾ ਉਹ ਜਿਹਦੇ ਵਿੱਚ ਤੁਸੀਂ ਸਿਰਫ ਇਨਵੈਸਟ ਕਰਦੇ ਹੋ। ਇਹਨਾਂ ਦੋਨਾਂ ਨੂੰ ਅਪਰੋਚ ਕਰਨ ਦਾ ਤਰੀਕਾ ਬਿਲਕੁਲ ਅਲੱਗ ਹੈ। ਪਹਿਲਾਂ ਤਾਂ ਉਹ ਜਿਹਦੇ ਵਿੱਚ ਤੁਸੀਂ ਰਹਿੰਦੇ ਹੋ, ਤੁਸੀਂ ਆਪਣਾ ਘਰ ਖਰੀਦਦੇ ਹੋ, ਇੱਕ ਇੱਦਾਂ ਦਾ ਘਰ ਜਿਹਦੇ 'ਚ ਤੁਸੀਂ ਆਪਣੀ ਫੈਮਿਲੀ ਨਾਲ ਰਹਿੰਦੇ ਹੋ। ਇਹ ਤੁਹਾਨੂੰ ਸਿਕਿਉਰਿਟੀ ਦਿੰਦਾ ਹੈ। ਇਹ ਤੁਹਾਡਾ ਫਾਈਨੈਂਸ਼ੀਅਲ ਨਾਲੋਂ ਕਿਤੇ ਜ਼ਿਆਦਾ ਤੁਹਾਡਾ ਇਮੋਸ਼ਨਲ ਡਿਸੀਜਨ ਹੁੰਦਾ ਹੈ। ਇਹ ਤੁਹਾਨੂੰ ਸਿਕਿਉਰਿਟੀ ਦਿੰਦਾ ਹੈ, ਸੈਂਸ ਆਫ ਅਕੰਪਲਿਸ਼ਮੈਂਟ ਦਿੰਦਾ ਹੈ ਤੇ ਤੁਹਾਨੂੰ ਇਹਦੇ ਨਾਲ ਨਾਲ ਸਟੇਬਿਲਿਟੀ ਵੀ ਮਿਲਦੀ ਹੈ। ਸੋ ਇਹਨੂੰ ਪਿਓਰਲੀ ਇੱਕ ਇਨਵੈਸਟਮੈਂਟ ਦੀ ਤਰ੍ਹਾਂ ਨਹੀਂ ਦੇਖਣਾ ਚਾਹੀਦਾ। ਹੁਣ ਇੱਕ ਲਾਈਫ ਦਾ ਬਹੁਤ ਵੱਡਾ ਗੋਲ ਹੈ ਜਿਹਦੀ ਕਿ ਪਲੈਨਿੰਗ ਕਰਨੀ ਚਾਹੀਦੀ ਹੈ। ਹੁਣ ਇੱਕ ਲਾਈਫ ਦਾ ਬਹੁਤ ਵੱਡਾ ਗੋਲ ਹੈ ਜਿਹਦੀ ਕਿ ਪਲੈਨਿੰਗ ਕਰਨੀ ਚਾਹੀਦੀ ਹੈ। ਜਦੋਂ ਤੁਸੀਂ 25 ਸਾਲ ਦੀ ਉਮਰ ਦੇ ਹੁੰਦੇ ਹੋ, ਤੁਹਾਨੂੰ ਇੱਕ ਬੇਸਿਕ ਕਲੈਰਿਟੀ ਮਿਲ ਜਾਂਦੀ ਹੈ ਵੀ ਤੁਸੀਂ ਕਿਹੜੇ ਸ਼ਹਿਰ 'ਚ ਰਹਿਣ ਵਾਲੇ ਹੋ। ਫਿਰ ਜਦੋਂ ਤੁਹਾਡੀ ਅੱਗੇ ਮੈਰਿਜ ਹੁੰਦੀ ਹੈ, ਬੱਚੇ ਹੁੰਦੇ ਆ, ਉਦੋਂ ਤੱਕ ਤੁਹਾਨੂੰ ਪੂਰੀ ਕਲੈਰਿਟੀ ਮਿਲ ਜਾਂਦੀ ਹੈ ਵੀ ਹਾਂਜੀ, ਤੁਸੀਂ ਕਿਹੜੀ ਪ੍ਰਾਪਰਟੀ ਕਿੱਦਾਂ ਬਾਏ ਕਰਨੀ ਹੈ। ਬਟ ਮੈਂ ਇੱਕ ਰੈਕਮੈਂਡੇਸ਼ਨ ਦੇਣਾ ਚਾਹੂੰਗਾ ਵੀ ਜਦੋਂ ਤੱਕ ਮੈਰਿਜ ਨਹੀਂ ਹੋ ਜਾਂਦੀ, ਬੱਚੇ ਨਹੀਂ ਹੋ ਜਾਂਦੇ, ਉਦੋਂ ਤੱਕ ਆਪਣੇ ਇਸ ਡਿਸੀਜਨ ਨੂੰ ਪੋਸਟਪੋਨਡ ਹੀ ਰੱਖਿਓ। ਹੁਣ ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਵੀ ਜਦੋਂ ਤੁਸੀਂ ਰੀਅਲ ਸਟੇਟ ਦੇ ਵਿੱਚ ਸਿਰਫ ਇਨਵੈਸਟਿੰਗ ਕਰਦੇ ਹੋ, ਤੁਸੀਂ ਉੱਥੇ ਰਹਿਣਾ ਨਹੀਂ ਹੈ, ਤਾਂ ਇੱਥੇ ਦੋ ਬਹੁਤ ਵੱਡੀਆਂ ਪ੍ਰੋਬਲਮਸ ਨੇ। ਪਹਿਲਾ ਤਾਂ ਇਹ ਹੈ ਵੀ ਰੀਅਲ ਸਟੇਟ ਦੇ ਵਿੱਚ ਟਿਕਟ ਸਾਈਜ਼ ਬਹੁਤ ਹਾਈ ਹੁੰਦਾ ਹੈ, ਮਤਲਬ ਹਰ ਕੋਈ 50 ਲੱਖ, 1 ਕਰੋੜ ਅਫੋਰਡ ਨਹੀਂ ਕਰ ਸਕਦਾ ਤੇ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਨ ਲਈ ਤੁਹਾਨੂੰ ਬਹੁਤ ਵੱਡਾ ਮਤਲਬ ਲੋਨ ਲੈਣਾ ਪੈ ਸਕਦਾ, ਜੋ ਕਿ ਤੁਹਾਡੇ ਬਾਕੀ ਫਾਈਨੈਂਸ਼ੀਅਲ ਗੋਲਸ ਨੂੰ ਡੀਰੇਲ ਕਰ ਸਕਦਾ। ਤੇ ਦੂਜਾ ਪੁਆਇੰਟ ਹੈ ਇਲਿਕੁਇਡਿਟੀ। ਇਹਦੇ ਵਿੱਚ ਕੀ ਹੁੰਦਾ ਹੈ ਵੀ ਤੁਸੀਂ ਪ੍ਰਾਪਰਟੀ ਨੂੰ ਜਦੋਂ ਚਾਹੋ ਵੇਚ ਨਹੀਂ ਸਕਦੇ, ਕਈ ਵਾਰੀ ਕੁਝ ਮਹੀਨੇ ਤੇ ਕਈ ਵਾਰੀ ਤਾਂ ਸਾਲ ਵੀ ਲੱਗ ਜਾਂਦੇ ਆ। ਹੁਣ ਇਹਦਾ ਇੱਕ ਸਮਾਰਟ ਜਿਹਾ ਅਲਟਰਨੇਟਿਵ ਹੈ ਜਿਹਨੂੰ ਕਿ ਰਾਈਟਸ ਕਹਿੰਦੇ ਆ। ਹੁਣ ਜਦੋਂ ਤੁਸੀਂ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਨਾ ਹੈ ਤਾਂ ਉਹਦਾ ਇੱਕ ਮਾਡਰਨ ਤੇ ਸਿੰਪਲ ਜਿਹਾ ਤਰੀਕਾ ਹੈਗਾ ਜਿਹਨੂੰ ਕਿ ਰੀਅਲ ਐਸਟੇਟ ਇਨਵੈਸਟਮੈਂਟ ਟਰਸਟ ਕਿਹਾ ਜਾਂਦਾ ਹੈ, ਮਤਲਬ ਕਿ ਰਾਈਟਸ। ਹੁਣ ਸਿੰਪਲ ਸ਼ਬਦਾਂ ਦੇ ਵਿੱਚ ਜਦੋਂ ਤੁਸੀਂ ਰਾਈਟਸ ਖਰੀਦਦੇ ਹੋ ਤਾਂ ਤੁਸੀਂ ਇੱਕ ਬਹੁਤ ਵੱਡੀ ਕਮਰਸ਼ੀਅਲ ਪ੍ਰਾਪਰਟੀ ਦੇ ਪੋਰਟਫੋਲੀਓ ਦਾ ਇੱਕ ਛੋਟਾ ਜਿਹਾ ਹਿੱਸਾ ਖਰੀਦ ਲੈਂਦੇ ਹੋ, ਜਿਹਦੇ ਵਿੱਚ ਕਿ ਮਾਲਸ, ਆਫਿਸ ਪਾਰਕਸ, ਇੱਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ। ਹੁਣ ਇਹਦੇ ਦੋ ਫਾਇਦੇ ਨੇ। ਪਹਿਲੀ ਚੀਜ਼ ਹੈ ਡਿਊਲ ਇਨਕਮ। ਤੁਹਾਨੂੰ ਰੈਗੂਲਰ ਰੈਂਟਲ ਇਨਕਮ ਦਾ ਹਿੱਸਾ ਮਿਲਣਾ ਸ਼ੁਰੂ ਹੋ ਜਾਂਦਾ ਹੈ ਡਿਵੀਡੈਂਡਸ ਦੇ ਰੂਪ ਦੇ ਵਿੱਚ, ਯੂਜ਼ਲੀ ਜਿਹੜਾ ਕਿ 4 ਤੋਂ 7% ਐਨੂਅਲੀ ਹੁੰਦਾ ਹੈ, ਤੇ ਪ੍ਰਾਪਰਟੀ ਦੀ ਵੈਲਿਊ ਵਧਣ ਤੇ ਤੁਹਾਨੂੰ ਕੈਪੀਟਲ ਐਪਰੀਸ਼ੀਏਸ਼ਨ ਵੀ ਮਿਲਦਾ ਹੈ। ਹੁਣ ਦੂਸਰਾ ਫਾਇਦਾ ਹੈ high liquidity. Rights stock market ਦੀ ਤਰ੍ਹਾਂ ਲਿਸਟਡ ਹੁੰਦੇ ਆ। ਰਾਈਟਸ ਨੇ ਜਿਹੜੇ ਉਹ ਸਟਾਕ ਮਾਰਕੀਟ ਦੇ ਵਿੱਚ ਲਿਸਟਡ ਹੁੰਦੇ ਆ, ਤਾਂ ਤੁਸੀਂ ਉਹਨਾਂ ਨੂੰ ਸ਼ੇਅਰ ਦੀ ਤਰ੍ਹਾਂ ਕਦੋਂ ਵੀ ਖਰੀਦ ਤੇ ਵੇਚ ਵੀ ਸਕਦੇ ਹੋ। ਮੇਰੀ ਐਡਵਾਈਸ ਹੈ ਵੀ ਜੇਕਰ ਤੁਸੀਂ ਆਪਣੇ ਰਹਿਣ ਲਈ ਘਰ ਖਰੀਦਣਾ, ਤੁਹਾਨੂੰ ਇਨਵੈਸਟਮੈਂਟ ਨਾਲੋਂ ਜ਼ਿਆਦਾ ਇੱਕ ਇਮੋਸ਼ਨਲ ਡਿਸੀਜਨ ਦੀ ਤਰ੍ਹਾਂ ਦੇਖਣਾ ਚਾਹੀਦਾ। ਤੇ ਜੇਕਰ ਤੁਸੀਂ ਸਿਰਫ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ, ਰੀਅਲ ਸਟੇਟ ਦੇ ਵਿੱਚ ਇਨਵੈਸਟ ਕਰਨਾ ਹੈ, ਤਾਂ ਤੁਸੀਂ ਉਹਨੂੰ ਆਪਣੇ ਲੇਟ 30s ਤੱਕ ਤਾਂ ਐਟਲੀਸਟ ਡਿਲੇ ਕਰੋ। ਹਾਂ, ਉਦੋਂ ਤੱਕ ਜੇਕਰ ਤੁਸੀਂ ਆਪਣੇ ਰੀਅਲ ਸਟੇਟ ਦਾ ਐਕਸਪੋਜ਼ਰ ਲੈਣਾ ਚਾਹੁੰਦੇ ਹੋ ਤਾਂ ਰਾਈਟਸ ਇਹਦਾ ਬੈਸਟ ਵੇ ਹੈ। ਹੁਣ ਛੇਵਾਂ ਸਟੈਪ ਹੈ ਦਾ ਰਿਸਪੌਂਸਿਬਿਲਟੀ, will planning. ਹੁਣ ਜਦੋਂ ਕਿਸੇ ਨੂੰ ਇਸ ਟੌਪਿਕ ਬਾਰੇ ਗੱਲ ਕੀਤੀ ਜਾਂਦੀ ਹੈ ਨਾ, ਤਾਂ ਅਕਸਰ ਲੋਕ ਕਹਿੰਦੇ ਆ, ਹਜੇ ਤਾਂ ਮੇਰੀ ਉਮਰ ਹੀ ਕੀ ਹੈ। ਪਰ ਇਹ ਸਭ ਤੋਂ ਵੱਡੀ ਮਿੱਥ ਹੈ। Will planning ਇਕੱਲੇ ਬਜ਼ੁਰਗਾਂ ਲਈ ਨਹੀਂ ਹੋਣੀ ਚਾਹੀਦੀ।
ਦੇਖੋ, ਲਾਈਫ ਅਨਪ੍ਰੈਡਿਕਟੇਬਲ ਹੈ ਤੇ will planning ਤੇ ਤੁਹਾਡੀ ਜਿਹੜੀ ਵਿਲ ਹੈ, ਇਹ ਇੰਸ਼ੋਰ ਕਰਦੀ ਹੈ ਵੀ ਤੁਹਾਡੇ ਜਾਣ ਤੋਂ ਬਾਅਦ ਤੁਹਾਡੇ ਜਿਹੜੇ ਹਾਰਡ ਅਰਨਡ ਐਸੈਟਸ ਨੇ, ਤੁਹਾਡੇ ਮਿਊਚੁਅਲ ਫੰਡਸ, ਤੁਹਾਡੀ FD ਹੋ ਗਿਆ, ਤੁਹਾਡੇ ਸਟਾਕਸ, ਤੁਹਾਡੀ ਪ੍ਰਾਪਰਟੀ, ਇਹ ਉਹਨਾਂ ਲੋਕਾਂ ਨੂੰ ਮਿਲੇ ਜਿਹਨੂੰ ਤੁਸੀਂ ਚਾਹੁੰਦੇ ਹੋ, ਬਿਨਾਂ ਕਿਸੇ ਲੀਗਲ ਝੰਜਟ ਦੇ। ਹੁਣ ਅਕਸਰ ਲੋਕ ਸੋਚਦੇ ਆ ਵੀ ਨੋਮੀਨੀ ਬਣਾਉਣਾ ਕਾਫੀ ਹੈ, ਬਟ ਐਕਚੁਅਲ ਦੇ ਵਿੱਚ ਲੀਗਲ ਟਰਮਸ ਦੇ ਵਿੱਚ ਦੇਖਿਆ ਜਾਵੇ ਤਾਂ ਨੋਮੀਨੀ ਸਿਰਫ ਇੱਕ ਲੀਗਲ ਕਸਟੋਡੀਅਨ ਹੁੰਦਾ ਹੈ, ਅਸਲੀ ਮਾਲਕ ਇੱਕ ਲੀਗਲ ਹੇਅਰ ਹੀ ਹੋਏਗਾ। ਜਿਹੜੀ ਵਿਲ ਹੁੰਦੀ ਹੈ, ਉਹ ਇਸ ਕਨਫਿਊਜ਼ਨ ਨੂੰ ਹਮੇਸ਼ਾ ਦੇ ਲਈ ਖਤਮ ਕਰ ਦਿੰਦੀ ਹੈ। ਹੁਣ ਅੱਜ ਕੱਲ੍ਹ ਆਨਲਾਈਨ will making services ਦੇ ਨਾਲ ਇਹ ਵਿਲ ਬਣਾਉਣਾ ਬੜਾ ਸਸਤਾ ਤੇ ਬੜਾ ਹੀ ਅਫੋਰਡੇਬਲ ਹੋ ਚੁੱਕਿਆ, ਜੋ ਕਿ ਆਨਲਾਈਨ ਜਲਦੀ ਵੀ ਬਣ ਜਾਂਦਾ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਆਪਣੀ ਡੈਥ ਲਈ ਪਲੈਨਿੰਗ ਕਰ ਰਹੇ ਹੋ। ਇਹਦਾ ਸਿੰਪਲ ਜਿਹਾ ਮਤਲਬ ਇਹ ਹੈ ਵੀ ਤੁਸੀਂ ਆਪਣੇ ਫੈਮਿਲੀ ਦੇ ਫਿਊਚਰ ਦੇ ਲਈ ਰਿਸਪੌਂਸੀਬਲ ਹੋ। ਫਾਈਨਲ ਸਟੈਪ ਦੇਖਣ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ ਵੀ ਇਸ ਵੀਡੀਓ ਤੇ ਜਿੰਨੀ ਕੁ ਸਾਡੀ ਮਿਹਨਤ ਲੱਗੀ, ਉਹ ਤੁਹਾਨੂੰ ਦਿਖ ਗਈ ਹੋਏਗੀ, ਜਿੰਨੀ ਕੁ ਇਨਫੋਰਮੇਸ਼ਨ ਅਸੀਂ ਦਿੱਤੀ ਹੈ। ਸੋ ਜੇਕਰ ਵੀਡੀਓ ਵਧੀਆ ਲੱਗੀ, ਸਾਡੀ ਮਿਹਨਤ ਵਧੀਆ ਲੱਗੀ, ਤਾਂ ਇੱਕ ਛੋਟਾ ਜਿਹਾ ਕਮੈਂਟ ਕਰ ਦਿਓ, "This is the best video on financial planning." ਬਸ ਇੰਨੇ ਕੁ ਨਾਲ ਹੀ ਸਾਡੀ ਮਿਹਨਤ ਹੈ ਉਹ ਸਕਸੈਸਫੁਲ ਹੋ ਜਾਏਗੀ। ਹੁਣ ਅੱਗੇ ਵਧਦੇ ਹਾਂ। ਹੁਣ ਫਾਈਨਲ ਸਟੈਪ ਹੁੰਦਾ ਹੈ ਰੀਬੈਲੈਂਸ ਤੇ ਰਿਵਿਊ। ਇਹ ਜਿਹੜਾ ਪਲਾਨ ਬਣਾਉਣਾ ਨਾ, ਇਹ ਕੋਈ ਵਨ ਟਾਈਮ ਪ੍ਰੋਸੈਸ ਨਹੀਂ ਹੈ। ਇਹਨੂੰ ਰੈਗੂਲਰਲੀ ਅਪਡੇਟ ਵੀ ਕਰਨਾ ਪੈਂਦਾ, ਮਤਲਬ ਕਿ ਬਾਰ-ਬਾਰ ਤੁਹਾਨੂੰ ਪਲਾਨ ਬਣਾਉਣਾ ਪੈਂਦਾ ਆਪਣੀ ਲਾਈਫ ਤੇ। ਰੀਬੈਲੈਂਸ ਦਾ ਮਤਲਬ ਹੈ, ਮੰਨ ਲਓ ਤੁਸੀਂ ਡਿਸਾਈਡ ਕੀਤਾ ਵੀ ਤੁਸੀਂ 70% ਇਕੁਇਟੀ ਤੇ 30% ਡੈਟ ਦੇ ਵਿੱਚ ਇਨਵੈਸਟ ਕਰੋਗੇ। ਹੁਣ ਇੱਕ ਸਾਲ ਬਾਅਦ ਮਾਰਕੀਟ ਨੇ ਵਧੀਆ ਪਰਫਾਰਮ ਕੀਤਾ, ਤੁਹਾਡਾ ਜਿਹੜਾ ਇਕੁਇਟੀ ਹੈ ਉਹ 70 ਤੋਂ 80% ਹੋ ਗਿਆ ਤੇ ਤੁਹਾਡਾ ਜਿਹੜਾ ਡੈਟ ਹੈ ਉਹ 20% ਰਹਿ ਗਿਆ। ਹੁਣ ਤੁਹਾਨੂੰ ਦੁਬਾਰਾ ਤੁਸੀਂ ਰੀਬੈਲੈਂਸ ਕੀ ਕਰਨਾ ਹੈ ਵੀ ਜਿਹੜਾ ਇਕੁਇਟੀ ਦਾ 10% ਵੇਚ ਕੇ ਤੁਸੀਂ ਡੈਟ ਦਾ 10% ਹੋਰ ਖਰੀਦ ਲਓ, ਮਤਲਬ ਕਿ ਉਹ 70-30 ਵਾਲਾ ਬੈਲੈਂਸ ਬਣਿਆ ਰਹੇ ਤੇ ਇਹਦੇ ਨਾਲ ਤੁਹਾਡਾ ਜਿਹੜਾ ਰਿਸਕ ਹੈ ਉਹ ਆਪਟੀਮਾਈਜ਼ਡ ਰਹਿੰਦਾ। ਹੁਣ ਦੂਜਾ ਪੁਆਇੰਟ ਹੈ ਰਿਵਿਊ। ਤੁਹਾਡੀ ਲਾਈਫ ਹੈ ਜਿਹੜੀ ਉਹ ਹਰ ਇੱਕ ਦੋ ਸਾਲ ਬਾਅਦ ਬਦਲੇਗੀ। ਤੁਹਾਡਾ ਵਿਆਹ ਹੋਏਗਾ, ਬੱਚੇ ਹੋਣਗੇ, ਕੋਈ ਵੀ ਹੋਰ ਕੰਡੀਸ਼ਨ ਹੋ ਸਕਦੀ ਹੈ ਲਾਈਫ ਦੇ ਵਿੱਚ। ਇਸ ਕਰਕੇ ਜ਼ਰੂਰੀ ਹੁੰਦਾ ਵੀ ਹਰ ਇੱਕ ਦੋ ਸਾਲ ਬਾਅਦ ਤੁਹਾਡੀ ਜਿਹੜੀ ਪਲੈਨਿੰਗ ਹੈ ਉਹਨੂੰ ਤੁਸੀਂ ਰਿਵਿਊ ਕਰੋ ਤਾਂ ਕਿ ਉਹ ਤੁਹਾਡੀ ਕਰੰਟ ਲਾਈਫ ਦੇ ਨਾਲ ਅਲਾਈਨ ਰਹੇ। ਸੋ that's it. ਜੇਕਰ ਤੁਸੀਂ ਇਹਨਾਂ ਸਟੈਪਸ ਨੂੰ ਫੋਲੋ ਕਰ ਲੈਂਦੇ ਹੋ ਤਾਂ ਅਗਲੇ 10 ਸਾਲ ਦੇ ਵਿੱਚ ਤੁਸੀਂ ਇਸ ਫਰੇਮਵਰਕ ਦੇ ਨਾਲ 99% ਪੋਪੂਲੇਸ਼ਨ ਤੋਂ ਅੱਗੇ ਨਿਕਲ ਸਕਦੇ ਹੋ ਤੇ ਟੌਪ ਦੇ 1% ਕੈਟਾਗਰੀ ਦੇ ਵਿੱਚ ਆ ਸਕਦੇ ਹੋ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਬਾਕੀ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.